ਅੰਮ੍ਰਿਤਸਰ ਪੁਲਿਸ ਨੇ ਚੋਰੀशुदा ਇਨੋਵਾ ਕਾਰ ਨੂੰ 24 ਘੰਟਿਆਂ ਵਿੱਚ ਮੁਜਰਮ ਸਮੇਤ ਕੀਤਾ ਕਾਬੂ ਏਬੀ ਪੰਜਾਬ న్యూਸ ਦੀ ਖਾਸ ਰਿਪੋਰਟ ਰੀਸੈਂਟਲੀ 17 ਨੂੰ ਜਿਹੜੇ ਕੰਪਲੇਨਰ ਨੇ ਚਰਨਜੀਤ ਸਿੰਘ ਉਹਨਾਂ ਨੇ ਉਹਨਾਂ ਵਾਲੇ ਇਨਸੀਡੈਂਟ ਵਾਪਰਿਆ ਸੀ ਜਿਹਦੇ ਵਿੱਚ ਕੀ ਉਹ ਨੰਗਲੀ ਪਿੰਡ ਦੇ ਵਿੱਚ ਆਪਣੇ ਦੋਸਤ ਦੀ ਦੁਕਾਨ ਦੇ ਵਿੱਚ ਨੇੜੇ ਕੰਮ ਆਪਣੇ ਘਰ ਦੇ ਕੋਲ ਆਪਣੀ ਫਰੈਂਡ ਦੀ ਸ਼ਾਪ ਤੇ ਗਏ ਤੇ ਉਹਨਾਂ ਦੀ ਕਾਰ پارک ਸੀਗੀ ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੀ ਕਾਰ ਸੀ ਉਹਨਾਂ ਦੀ ਪ੍ਰੈਜ਼ੈਂਟ ਨਹੀਂ ਸੀ ਤੇ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਸੀ ਤੇ ਇੱਕ ਤਰ੍ਹਾਂ ਦਾ ਇੱਕ ਬਲਾਈਂਡ ਸਾਨੂੰ ਕੇਸ ਮਿਲਿਆ ਸੀਗਾ ਜਦੇ ਵਿੱਚ ਕੀ ਸਾਨੂੰ ਇੱਕ ਸਕਸੈਸ ਮਿਲੀ ਹੈ ਕਿ ਅਸੀਂ ਐਫ ਆਈ ਆਰ ਤੁਰੰਤ ਰਜਿਸਟਰ ਕੀਤੀ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਟੀਮਸ ਨੇ ਇਹਦੇ ਤੇ ਐਕਟ ਕੀਤਾ ਐਸ ਐਚਓ ਸਾਹਿਬ ਨੇ ਆਪਣੀ ਪੂਰੀ ਟੀਮ ਲਗਾ ਕੇ ਖੁਦ ਐਫਰਟ ਲੈਂਦੇ ਹੋਏ ਇਸ ਕੇਸ ਨੂੰ 24 ਆਵਰਸ ਦੇ ਵਿੱਚ ਆਈ ਵੁੱਡ ਲਾਈਕ ਟੂ ਟੈਲ ਯੂ ਕਿ ਸੀਪੀ ਸਾਹਿਬ ਦੀ ਗਾਈਡੈਂਸ ਦੇ ਅੰਡਰ ਇਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ 24 ਆਵਰਸ ਦੇ ਵਿੱਚ ਅਰੈਸਟ ਕੀਤਾ ਤੇ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ ਜਿਹੜਾ ਕਿ ਬੰਦਾ ਹੈ ਅਕਿਊਜ਼ਡ ਹੈਗਾ ਇਸ ਕੇਸ ਦੇ ਵਿੱਚ ਉਹ ਗੁਰਪ੍ਰੀਤ ਸਿੰਘ son of ਰਗੂਬੀਰ ਸਿੰਘ ਵਿਲੇਜ ਹੇਅਰਪਿੰਡ ਦਾ ਹੋਣਾ ਪਾਇਆ ਗਿਆ ਜਿੱਦੋਂ ਤੋਂ ਕਿ ਅਸੀਂ ਇਨੋਵਾ ਕਾਰ ਹੈ ਗ੍ਰੇ ਕਰਰ ਦੀ ਉਹ ਵੀ ਰਿਕਵਰ ਕਰ ਲਈ ਹੈਗੀ ਐ ਤੇ ਬੰਦੇ ਨੂੰ ਵੀ ਅਸੀਂ ਅਕਿਊਜ਼ ਨੂੰ ਲਿਆ ਕੇ ਇੱਥੇ ਅਰੈਸਟ ਦੇਤੇ ਫੈਕਟ ਕੀਤੀ ਹੈ ਤੇ ਆਈ ਵੁੱਡ ਲਾਈਕ ਟੂ ਟੈਲ ਯੂ ਕਿ ਅਸੀਂ ਪੂਰੀ ਡੈਡੀਕੇਸ਼ਨ ਦੇ ਨਾਲ ਇਸ ਨੂੰ ਜਲਦੀ ਤੋਂ ਜਲਦੀ ਸੋਲਵ ਕਰਦੇ ਹੋਏ ਵਿਦਨ 24 ਆਵਰਸ ਦੇ ਵਿੱਚ ਅਸੀਂ ਇਹ ਟ੍ਰੇਸ ਕਰ ਲਈ ਤੇ ਬਹੁਤ ਹੀ ਵਧੀਆ ਐਫਰਟ ਰਿਹਾ ਐਸ ਐਚਓ ਸਾਹਿਬ ਦਾ ਤੇ ਇਹਨਾਂ ਦੀ ਟੀਮ ਦਾ ਪੁਲਿਸ ਸਟੇਸ਼ਨ ਸਦਰ ਦਾ